ਮੋਰਚਾ ਭਾਰਤ ਉਹ ਵੀ ਇੱਥੇ ਬੈਠੇ ਆ। ਉਹਨਾਂ ਤੋਂ ਬਾਅਦ ਹਰਪ੍ਰੀਤ ਸਿੰਘ ਸੋਨੂ, ਪ੍ਰਧਾਨ ਮਾਰਕੀਟ ਕਮੇਟੀ ਐਸੋਸੀਏਸ਼ਨ ਰਾਮਗੜ੍ਹੀ, ਉਹ ਵੀ ਤਿਆਰ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਬਹੁਤ ਕੁਝ ਨਹੀਂ ਬੋਲਣ ਆਏ ਇੱਥੇ। ਜਦੋਂ ਅਸੀਂ ਸੋਸ਼ਲ ਮੀਡੀਆ ਦੇ ਉੱਤੇ ਜਦੋਂ ਤਸਵੀਰਾਂ ਆਉਂਦੀਆਂ ਨਾ ਕਿਸਾਨ ਵੀਰਾਂ ਦੀਆਂ, ਤੇ ਮੈਂ ਤਾਂ ਉਦੋਂ ਹੀ ਮੋਬਾਈਲ ਫੜ ਕੇ ਆਪਣੇ ਮੱਥੇ ਨੂੰ ਲਾਉਣਾ, ਨਮਸਕਾਰ ਕਰਦਾ, ਰੱਬ ਵਸਦਾ ਇਹਨਾਂ ਦੇ ਵਿੱਚ। ਤੇ ਮੈਂ ਬੋਲ ਆਪ ਜੀ ਨਾਲ ਸਾਂਝੇ ਕਰਨੇ, ਜਿੱਥੇ ਸ਼ਮਾ ਪ੍ਰੇਮ ਦੀ ਬਲਦੀ ਏ, ਉੱਥੇ ਪਹੁੰਚਣਾ ਕੰਮ ਪਰਵਾਨਿਆਂ ਦਾ। ਭੈੜੇ ਭੂੰਡ ਮੁੜ ਆਉਂਦੇ ਨੇ ਰਾਹ ਵਿੱਚੋਂ, ਡਰ ਜਿਨ੍ਹਾਂ ਨੂੰ ਜਗਤ ਦੇ ਤਾਅਨਿਆਂ ਦਾ। ਜਦੋਂ ਨਜ਼ਰ ਸਰਾਫ ਦੀ ਚੜ੍ਹ ਜਾਵੇ, ਪਤਾ ਲੱਗ ਜਾਂਦਾ ਵੱਡੇ ਦਾਨਿਆਂ ਦਾ। ਵੈਰੀ ਮਾਰਦੇ ਮਾਰਦੇ ਮੁੱਕ ਜਾਣੇ, ਰਾਖਾ ਆਪ ਹੈ ਇਹਨਾਂ ਕਿਰਸਾਨਿਆਂ ਦਾ। ਤੇ ਗੁਰੂ ਪਿਆਰੀ ਸੰਗਤ ਜੀ, ਅਮਰੀਕਾ ਨੂੰ ਮਾਣ ਹੈ ਐਟਮ ਤੇ, ਤੇ ਯੂਨਾਨ ਨੂੰ ਮਾਣ ਤਬੀਬਾਂ ਤੇ, ਕਸ਼ਮੀਰ ਨੂੰ ਮਾਣ ਸੁੰਦਰਤਾ ਤੇ, ਪੰਜਾਬ ਤੇ ਹਰਿਆਣੇ ਨੂੰ ਮਾਣ ਸ਼ਹੀਦਾਂ ਤੇ। ਸੰਗਤ ਜੀ, ਗੁਰੂ ਪਿਆਰੀ ਸੰਗਤ ਜੀ, ਇਹ ਮੋਰਚਾ ਕਾਮਯਾਬ ਹੋਵੇਗਾ। ਇੱਥੇ ਮੈਂ ਸਿਰਫ ਬਹੁਤ ਕੁਝ ਬੋਲ ਕੇ ਜਾ ਰਹੇ ਨੇ ਬੁਲਾਰੇ, ਮੈਂ ਜਲਦੀ ਸਮਾਪਤੀ ਕਰ ਦੇਣੀ ਕਿਉਂਕਿ ਬਹੁਤ ਬੁਲਾਰੇ ਹੋਰ ਵੀ ਨੇ ਮਗਰ। ਇੱਕ ਮਿੰਟ ਮੈਂ ਸਿਰਫ ਆਪ ਜੀ ਨਾਲ ਸਥਾਈ ਰੂਪ ਕਵਿਤਾ ਸਾਂਝੀ ਕਰਨੀ ਹੈ, ਉਸ ਤੋਂ ਜ਼ਿਆਦਾ ਕੁਝ ਨਹੀਂ। ਆਓ ਸੰਗਤ ਜੀ, ਪ੍ਰੇਮ ਨਾਲ ਸਰਵਣ ਕਰਿਓ ਜਰਾ। ਭੁੱਲ ਗਈ ਏ ਸ਼ਾਇਦ ਇਹ ਗੱਲ ਸਰਕਾਰੇ, ਭੁੱਲ ਗਈ ਏ ਸ਼ਾਇਦ ਇਹ ਗੱਲ ਸਰਕਾਰੇ, ਅੱਜ ਤੱਕ ਸਿੰਘ ਨਾ ਕਿਸੇ ਦੇ ਕੋਲੋਂ ਹਾਰੇ, ਅੱਜ ਤੱਕ ਸਿੰਘ ਨਾ ਕਿਸੇ ਦੇ ਕੋਲੋਂ ਹਾਰੇ। ਮੌਤ ਦਾ ਪੈਗਾਮ ਪੜ੍ਹ ਬੱਬਰਾਂ ਦੇ ਚਿਹਰੇ ਤੋਂ, ਕੱਲੇ ਕੱਲੇ ਬਿੱਲ ਦਾ ਹਿਸਾਬ ਲੈਣਾ ਤੇਰੇ ਤੋਂ, ਕੱਲੇ ਕੱਲੇ ਬਿੱਲ ਦਾ ਜਵਾਬ ਲੈਣਾ ਤੇਰੇ ਤੋਂ, ਕੱਲੇ ਕੱਲੇ ਬਿੱਲ ਦਾ ਜਵਾਬ ਲੈਣਾ ਤੇਰੇ ਤੋਂ। ਖਾਲਸੇ ਨੇ ਅੱਜ ਤੱਕ ਚੁੱਕਿਆ ਸੀ ਹੱਥ ਨਾ, ਆਉਂਦੇ ਇੱਥੇ ਪਾਪੀਆ ਜੇ ਚੁੱਕਦਾ ਤੂੰ ਅੱਤ ਨਾ, ਆਉਂਦੇ ਇੱਥੇ ਪਾਪੀਆ ਜੇ ਚੁੱਕਦਾ ਤੂੰ ਅੱਤ ਨਾ। ਮੁੱਕਦਾ ਨਾ ਖਾਲਸਾ ਮੁਕਾਇਆ ਕਦੇ ਘੇਰੇ ਤੋਂ, ਕੱਲੇ ਕੱਲੇ ਬਿੱਲ ਦਾ ਹਿਸਾਬ ਲੈਣਾ ਤੇਰੇ ਤੋਂ, ਕੱਲੇ ਕੱਲੇ ਬਿੱਲ ਦਾ ਜਵਾਬ ਲੈਣਾ ਤੇਰੇ ਤੋਂ। ਅਸੀਂ ਆਪਣੀ ਸੰਸਥਾ ਵੱਲੋਂ, ਕੀਰਤਨ ਪ੍ਰਮੋਸ਼ਨ ਸੰਸਥਾ ਵੱਲੋਂ, ਇੰਗਲੈਂਡ ਦੇ ਵੀਰਾਂ ਦੇ ਜ਼ਰੀਆ ਜੋ ਬਚਨ ਸਿੰਘ ਜੀ, ਜਸਵੰਤ ਸਿੰਘ ਜੀ, ਕਰਨਜੀਤ ਸਿੰਘ ਜੀ ਖਾਲਸਾ, ਉਹਨਾਂ ਦੇ ਜ਼ਰੀਆ 650 ਕੰਬਲ ਲੈ ਕੇ ਆਏ ਹਾਂ, ਉਹ ਸੰਗਤ ਵਿੱਚ ਵਰਤਾਵਾਂਗੇ। ਇੱਕ ਮੈਂ ਬੇਨਤੀ ਕਰਦੇ ਹਾਂ, ਬਹੁਤਾਤ ਵੀਰ ਮੈਨੂੰ ਪਿੱਛੇ ਕਹਿ ਰਹੇ ਸੀ ਕਿ ਰਸਤਾਂ ਵਸਤਾਂ ਬਹੁਤ ਆ ਰਹੀਆਂ ਨੇ, ਕੀਮਤੀ ਵਸਤਾਂ, ਅਨਮੋਲ ਵਸਤਾਂ।
ਧਿਆਨ ਰੱਖੋ ਕਿ ਬੇਫਜ਼ੂਲੀ ਨਾ ਹੋਵੇ, ਬੇਕਦਰੀ ਨਾ ਹੋਵੇ, ਕਿਉਂਕਿ ਜਿਹੜੇ ਕਿਸਾਨ ਵੀਰ ਬੈਠੇ ਨੇ, ਸੰਘਰਸ਼ ਤੇ ਬੈਠੇ ਨੇ, ਉਹ ਵਸਤ ਜੇ ਉਹਨਾਂ ਨੂੰ ਉਹਨਾਂ ਤੱਕ ਪਹੁੰਚੇ ਤੇ ਬਹੁਤ ਚੰਗੀ ਗੱਲ ਹੈ। ਇਸ ਗੱਲ ਦਾ ਖਾਸ ਧਿਆਨ ਰੱਖਣਾ ਜੀ। ਬਹੁਤ ਬਹੁਤ ਧੰਨਵਾਦੀ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ।